ਅੱਜ ਚੰਦੂ ਵਡਾਲਾ, ਰੱਸਾ ਫਕੀਮਾ, ਇਹਨਾਂ ਪਿੰਡਾਂ 'ਚ, ਕਿਉਂਕਿ ਰਾਤ ਦਾ ਸਾਰੇ ਅਨਾਉਂਸਮੈਂਟ ਹੋ ਰਹੀਆਂ ਸੀ ਵੀ ਇਹਨਾਂ ਪਿੰਡਾਂ ਦੇ ਵਿੱਚ ਬਹੁਤ ਨੁਕਸਾਨ ਹੋ ਗਿਆ, ਤੁਸੀਂ ਜਿਹੜੀ ਆ ਕਈਆਂ ਥਾਵਾਂ ਤੋਂ ਟੁੱਟਣ ਦਾ ਖਤਰਾ, ਤੇ ਆਣ ਕੇ ਦੇਖਿਆ ਕਿ ਬਹੁਤ ਲੋਕਾਂ ਦਾ ਫਸਲਾਂ ਦਾ ਨੁਕਸਾਨ ਹੋਇਆ। ਚੰਦੂ ਵਡਾਲੇ ਦਾ ਲਗਭਗ ਸਾਢੇ ਚਾਰ ਸੌ ਏਕੜ ਜਿਹੜਾ ਝੋਨੇ ਦੀ ਫਸਲ ਜਿਹੜੀ ਪੱਕੀ ਤਿਆਰ ਸੀ ਇਸ ਵੇਲੇ, ਉਹ ਸਾਰੀ ਬਰਬਾਦ ਹੋ ਗਈ ਆ। ਇਸੇ ਤਰ੍ਹਾਂ ਰੋਸੇ ਪੱਕੀ ਦੀ ਢਾਈ ਸੌ ਕਿੱਲਾ ਝੋਨੇ ਦੀ ਜਿਹੜੀ ਫਸਲ ਸੀ ਅੰਦਰ ਤੁਸੀਂ ਦੇ ਤੇ ਆਰ ਦੇ ਅੰਦਰ ਸੀ ਜਿਹੜੀ, ਉਹ ਸਾਰੀ ਬਰਬਾਦ ਹੋ ਗਈ ਆ। ਮੋਟਰਾਂ ਵਿੱਚ ਹੀ ਸੀਗੀਆਂ, ਮੋਟਰਾਂ ਕਿਹਨੂੰ ਕੱਢਣ ਦਾ ਮੌਕਾ ਹੀ ਨਹੀਂ ਮਿਲਿਆ। ਬਹੁਤ ਲੋਕਾਂ ਦਾ ਭਾਰੀ ਨੁਕਸਾਨ ਹੋਇਆ। ਲੋਕ ਬਹੁਤ ਹਿੰਮਤੀ ਆ ਆਪਣੇ ਬਾਰਡਰ ਦੇ, ਜਿਨ੍ਹਾਂ ਨੇ ਇਲਾਕਾ ਵੀ ਸਾਰਾ ਬਚਾਇਆ ਵਾ। ਸਾਰੀ ਰਾਤ ਦੋ ਪਿੰਡ ਜਿਹੜੇ ਹੈ, ਇਹਨਾਂ ਨੇ ਸਭ ਬੀਬੀਆਂ ਬੱਚੇ ਸਾਰਿਆਂ ਨੇ ਆਣ ਕੇ ਤੁਸੀਂ ਦੇ ਤੁਸੀਂ ਬੰਨ ਨੂੰ ਮਜ਼ਬੂਤ ਕੀਤਾ ਵਾ ਔਰ ਨਾਲ ਸਾਰੀ ਸੰਗਤ ਦਾ ਸਾਰੇ ਪਿੰਡ ਨੇ ਲੰਗਰ ਤਿਆਰ ਕੀਤਾ, ਚਾਹ ਪਾਣੀ ਤਿਆਰ ਕੀਤਾ। ਈਵਨ ਇੱਥੋਂ ਤੱਕ ਬੀਐਸਐਫ ਦੀਆਂ ਜਿਹੜੀਆਂ ਬੱਚੀਆਂ ਇੱਥੇ ਬਾਰਡਰ ਤੇ ਤਾਇਨਾਤ ਸੀਗੀਆਂ ਔਰ ਨਾਲ ਬਾਰਡਰ ਦੇ ਜਿਹੜੇ ਬੀਐਸਐਫ ਵਾਲੇ ਸੀ, ਉਹਨਾਂ ਨੂੰ ਵੀ ਦਵਾਈ ਦੇ ਕੇ ਉਹਨਾਂ ਦਾ ਵੀ ਇਹਨਾਂ ਸਹਿਯੋਗ ਕੀਤਾ, ਉਹਨਾਂ ਨੂੰ ਪਿੱਛੇ ਨਾਲ ਲੈ ਕੇ ਆਏ ਆ। ਔਰ ਮੈਨੂੰ ਖੁਸ਼ੀ ਆ ਕਿ ਇਸ ਵੇਲੇ ਬੀਐਸਐਫ ਵਾਲੇ ਜਵਾਨਾਂ ਦੀ ਵੀ ਸੇਵਾ ਕਰ ਰਹੇ ਆ ਇਲਾਕੇ ਵਾਲੇ ਲੋਕ। ਬੜਾ ਭਾਰੀ ਲੋਕਾਂ 'ਚ ਉਤਸ਼ਾਹ ਵਾ, ਪਰ ਨੁਕਸਾਨ ਬਹੁਤ ਹੋ ਗਿਆ। ਇਹ ਨੁਕਸਾਨ ਮੇਰੇ ਹਿਸਾਬ ਨਾਲ ਕੋਈ ਸਰਕਾਰ ਕੰਪਨਸੇਟ ਨਹੀਂ ਕਰ ਸਕਦੀ, ਜਿੱਡਾ ਵੱਡਾ ਨੁਕਸਾਨ। ਇਹ ਤਾਂ ਘੱਟੋ ਘੱਟ ਇੱਕ ਇੱਕ ਲੱਖ ਰੁਪਈਆ ਲੋਕਾਂ ਨੂੰ ਮਿਲਣਾ ਚਾਹੀਦਾ ਕਿੱਲੇ ਦਾ, ਕਿਉਂਕਿ ਵਿੱਚੇ ਮੋਟਰਾਂ ਗਈਆਂ ਨੇ, ਵਿੱਚੇ ਘਰ ਗਏ ਨੇ, ਲੋਕਾਂ ਦੇ ਸੋਲਰ ਲਾਏ ਸੀ ਅੰਦਰ, ਸੋਲਰ ਵੀ ਨਾਲ ਹੀ ਰੁੜ ਗਏ ਆ। ਬਹੁਤ ਵੱਡਾ ਨੁਕਸਾਨ ਲੋਕਾਂ ਦਾ ਹੋਇਆ। ਸੋ ਅਸੀਂ ਲੋਕਾਂ ਦੇ ਨਾਲ ਖੜ੍ਹੇ ਹਾਂ, ਕਿਉਂਕਿ ਮੈਨੂੰ ਪਤਾ ਜਦੋਂ ਅਠਾਸੀ ਦੇ ਵਿੱਚ ਹੜ੍ਹ ਆਇਆ ਸੀ, ਉਸ ਵੇਲੇ ਮੈਨੂੰ ਕੋਲ ਇਸ ਹਲਕੇ ਦੀ ਸੇਵਾ ਸੀ। ਅਸੀਂ ਉਦੋਂ ਵੀ ਟਰੈਕਟਰ ਤੇ ਟਰਾਲੀਆਂ ਤੇ ਚੜ੍ਹ ਕੇ ਇੱਥੇ ਲੋਕਾਂ ਨੂੰ ਮਿਲਣ ਆਏ ਸੀਗੇ। ਪਰ ਮੈਂ ਅੱਜ ਵੇਖਿਆ ਕਿ ਲੋਕਾਂ 'ਚ ਇਤਫਾਕ ਹੈ, ਉਤਸ਼ਾਹ ਹੈ ਤੇ ਲੋਕਾਂ ਨੇ ਆਪਣਾ ਇਲਾਕਾ ਜਿਹੜਾ ਪਿਛਲਾ ਘਰ-ਬਾਰ ਬਚਾ ਲਿਆ, ਫਸਲਾਂ ਤਾਂ ਬਹੁਤ ਤਬਾਹ ਹੋ ਗਈਆਂ। ਸੋ ਸਰਕਾਰ ਨੂੰ ਚਾਹੀਦਾ ਕਿ ਬਾਰਡਰ ਤੇ ਬੈਠੇ ਲੋਕ ਨੇ, ਇਹ ਦੇਸ਼ ਦੀ ਸਰਹੱਦ ਦੀ ਰਾਖੀ ਵੀ ਕਰਦੇ ਆ, ਇਹਨਾਂ ਦਾ ਫਸਲਬਾੜੀ ਦਾ ਵੀ ਨੁਕਸਾਨ ਹੁੰਦਾ ਜਦੋਂ ਹੜ੍ਹ ਆਉਂਦੇ ਆ, ਜਦੋਂ ਹਾਲਾਤ ਖਰਾਬ ਹੁੰਦੇ ਆ, ਇਹਨਾਂ ਨੂੰ ਵੱਧ ਤੋਂ ਵੱਧ ਕੰਪਨਸੇਟ ਕਰਨਾ ਚਾਹੀਦਾ। ਨਹੀਂ ਤਾਂ ਵਾਹਿਗੁਰੂ ਨੇ ਜਦੋਂ ਕਦੀ ਕਿਤੇ ਜ਼ਿੰਦਗੀ 'ਚ ਮੌਕਾ ਮਿਲਿਆ ਤਾਂ ਮੈਂ ਇਹਨਾਂ ਲੋਕਾਂ ਦੇ ਨਾਲ, ਮੇਰੇ ਮਨ 'ਚ ਇਸ ਚੀਜ਼ ਦਾ ਅਹਿਸਾਸ ਹੈ ਕਿ ਸਭ ਤੋਂ ਵੱਡੀ ਕੁਰਬਾਨੀ ਜਿਹੜੀ ਹੈ ਇਹ ਬਾਰਡਰ ਤੇ ਬੈਠੇ ਲੋਕਾਂ ਦੀ। ਚਾਹੀਦਾ ਸੈਂਟਰ ਦੀ ਸਰਕਾਰ ਨੂੰ ਵੀ ਤੇ ਸੂਬੇ ਦੀ ਸਰਕਾਰ ਨੂੰ ਵੀ ਕਿ ਬਾਰਡਰ ਦੇ ਇਲਾਕਿਆਂ ਨੂੰ ਵੱਧ ਤੋਂ ਵੱਧ ਇਹਨਾਂ ਦੇ ਬੱਚਿਆਂ ਨੂੰ ਭਰਤੀ ਕਰਨ ਔਰ ਵੱਧ ਤੋਂ ਵੱਧ ਇਹਨਾਂ ਲੋਕਾਂ ਦੀ ਮਦਦ ਕੀਤੀ ਜਾਏ, ਤਾਂ ਕਿ ਦੇਸ਼ ਦੀ ਇਹ ਇੱਕ ਕਿਸਮ ਦੀ ਵਾੜ ਬਣ ਕੇ ਬੈਠੇ ਹੋਏ ਆ, ਪਾਕਿਸਤਾਨ ਤੋਂ ਵੀ ਬਚਾਉਂਦੇ ਆ ਤੇ ਹੜ੍ਹਾਂ ਦੀ ਮਾਰ ਵੀ ਝੱਲਦੇ। ਸੋ ਅੱਜ ਦੁੱਖ ਵੀ ਆ ਕਿ ਫਸਲ ਬਹੁਤ ਤਬਾਹ ਹੋ ਗਈ ਆ, ਪੁੱਤਰਾਂ ਵਾਂਗ ਦੀ ਪਾਲੀ ਜਿਹੜੀ ਆ, ਤੇ ਇੰਨਾ ਹੌਸਲਾ ਵਾ ਕਿ ਲੋਕਾਂ ਨੇ ਇਹ ਜਾਨ ਮਾਲ ਦੀ ਰਾਖੀ ਜਿਹੜੀ ਆ, ਆਪਣੇ ਘਰ ਬਚਾ ਲਿਆ, ਜਾਨ ਮਾਲ ਦੀ ਰਾਖੀ ਕੀਤੀ ਆ। ਬਾਕੀ ਆਰਥਿਕ ਤੌਰ ਤੇ ਬਹੁਤ ਲੋਕਾਂ ਦਾ ਵੱਡਾ ਨੁਕਸਾਨ ਹੈ।